ਬੁਲਾਰੀਆ ਵੀਡੀਓ ਮਾਮਲਾ ਸਿਆਸਤ ਤੋਂ ਪ੍ਰਭਾਵਿਤ ਹੁੰਦਾ ਜਾ ਰਿਹਾ ਹੈ। ਹੁਣ ਪੁਲਿਸ ਨੇ ਬੁਲਾਰੀਆ ਦੀ ਮੰਡੀ ਨੂੰ ਜਾਣ ਵਾਲੇ ਰਾਹਾਂ ਤੇ ਨਾਕੇ ਲਗਾ ਦਿੱਤੇ ਨੇ। ਨਾਕਾ ਲਗਾ ਕੇ ਭਾਰੀ ਵਾਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਹੈ।
ਪ੍ਰਸ਼ਾਸਨ ਨੂੰ ਧਿਆਨ ਵਿੱਚ ਰੱਖਦੇ ਸਭ ਤੋਂ ਪਹਿਲਾਂ ਟ੍ਰੈਫਿਕ ਦੀ ਸਮੱਸਿਆ ਨੂੰ ਮੱਦੇ ਰੱਖਦੇ ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਜਿਹੜਾ ਕੋਈ ਵੀ ਇੱਧਰ ਨੂੰ ਹੈਵੀ ਟ੍ਰੈਫਿਕ, ਖਾਸ ਕਰਕੇ ਟਰੱਕ ਜਿਹੜਾ ਵਾ, ਜੋ ਕਿ ਟ੍ਰੈਫਿਕ ਨੂੰ ਜਿਹੜਾ ਵਾ ਸੰਘਣੀ ਆਬਾਦੀ ਹੈ ਹੋਣ ਕਰਕੇ ਅ, ਆਵਾਜਾਈ ਦੇ ਵਿੱਚ ਰੁਕਾਵਟ ਪੈਂਦੀ ਆ, ਉਹਨੂੰ ਧਿਆਨ ਵਿੱਚ ਰੱਖਦੇ ਜਿਹੜਾ ਕੋਈ ਹੈਵੀ ਗੱਡੀ ਟਰੱਕ ਵਗੈਰਾ ਇੱਧਰ ਨੂੰ ਜਾਣ ਦੀ ਮਨਾਹੀ ਦਿੱਤੀ ਹੈ ਬਾਹਰ ਅਫਸਰਾਂ ਦੇ ਅਨੁਸਾਰ ਜਿਹੜੀ ਉਹ ਨਾਕੇ ਲੱਗੇ।
ਸਰ, ਜਿਵੇਂ ਕਿ ਕੱਲ੍ਹ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ, ਬੁਲਾਰੀਆ ਸਾਹਿਬ ਜਿਹੜੇ ਸੀ, ਕੁਛ ਪੁਲਿਸ ਮੁਲਾਜ਼ਮ ਉਹਨਾਂ ਦੀ ਬੱਕਰ ਮੰਡੀ ਜਾਣੀ ਕਬਜ਼ਾ ਕਰਕੇ ਬੈਠੇ ਸੀ, ਕਿ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਹਨਾਂ ਨੂੰ ਹਰਾਸ ਕਰਨ ਵਾਸਤੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕੀਤਾ ਹੈਗਾ?
ਇਹ ਕੋਈ ਸਾਡੇ ਧਿਆਨ ਦੇ ਵਿੱਚ ਗੱਲ ਨਹੀਂ ਹੈਗੀ। ਸਾਨੂੰ ਜੋ ਮੌਕੇ ਤੋਂ ਹੁਕਮ ਮਿਲਿਆ ਕਮਿਸ਼ਨਰ ਸਾਹਿਬ ਵੱਲੋਂ, ਉਸ ਅਨੁਸਾਰ ਨਾਕੇ ਲਾਏ ਗਏ। ਜੋ ਪਹਿਲਾਂ ਕੀ ਹੋਇਆ ਵਾ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ।
ਸਿਰਫ
ਇਸ ਬਾਰੇ ਜਦ ਬੁਲਾਰੀਆ ਦੇ ਸਮਰਥਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਹ ਨਾਕੇ ਬੁਲਾਰੀਆ ਨੂੰ ਤੰਗ ਕਰਨ ਲਈ ਲਗਾਏ ਜਾ ਰਹੇ ਨੇ।
ਪੁਲਿਸ ਦੀ ਜਿਹੜੇ ਦੋ ਦਿਨ ਪਹਿਲੇ ਘਟਨਾ ਹੋਈ ਹੈ, ਇੱਥੋਂ ਨਾਕਾਮੀ ਹੋਣ ਕਰਕੇ ਪੁਲਿਸ ਨੇ ਇੱਕ ਨਵਾਂ ਕਾਨੂੰਨ ਪਾਸ ਕਰਕੇ ਟਰੱਕ ਇੱਧਰ ਨਾ ਆਉਣ ਦੀ ਐਂਟਰੀ ਦੀ ਇੱਕ ਬੈਨ ਲਾ ਦਿੱਤਾ। ਤਿੰਨ ਚਾਰ ਪਾਸੇ ਜਿਹੜੇ ਰਸਤੇ ਆਉਂਦੇ, ਇਹਨਾਂ ਨੂੰ ਉੱਥੇ ਨਾਕੇ ਲਗਾ ਦਿੱਤੇ ਗਏ ਆ ਤੇ ਇਹ ਕਾਨੂੰਨ ਸਿਰਫ ਇਸ ਕਰਕੇ ਕੀਤਾ ਗਿਆ ਕਿ ਬੁਲਾਰੀਆ ਸਾਹਿਬ ਨੂੰ, ਇਹਨਾਂ ਦੇ ਵਪਾਰ ਨੂੰ ਢਾਹ ਲਾਈ ਜਾਵੇ ਤੇ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ।
ਬੀਤੇ ਦਿਨੀ ਬੁਲਾਰੀਆਂ ਵੱਲੋਂ ਪੁਲਿਸ ਵਾਲਿਆਂ ਤੋਂ ਆਪਣੀ ਥਾਂ ਖਾਲੀ ਕਰਵਾਏ ਜਾਣ ਦੀ ਵੀਡੀਓ ਬਣਾਈ ਗਈ ਸੀ। ਵੀਡੀਓ ਬਣਾਏ ਜਾਣ ਤੋਂ ਬਾਅਦ ਪੁਲਿਸ ਦਾ ਇਹ ਰਵੱਈਆ ਸਪਸ਼ਟ ਕਰ ਰਿਹਾ ਹੈ ਕਿ ਹੁਣ ਬੁਲਾਰੀਆ ਤੋਂ ਬਦਲਾ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।